ਹਾਂਜੀ, 14 ਤਰੀਕ ਨੂੰ ਵੀ ਮੇਰੇ ਨਾਲ ਗੱਲ ਕੀਤੀ, ਮੰਮੀ ਅਸੀਂ ਚਲੀ ਪਏ ਆਂਗੇ। ਤਾਂ ਹੁਣ ਨੈਟਵਰਕ ਘੱਟ ਹੋਆ ਕਰਨਾ, ਤਾਂ ਮੈਸੇਜ ਮੂਸੇਜ ਕਰ ਦਿਆ ਕਰਗਾ ਮੈਂ। ਤਾਂ ਉਸ ਤੋਂ ਬਾਅਦ ਕੋਈ ਮੈਸੇਜ ਨਹੀਂ, ਕੋਈ ਫੋਨ ਨਹੀਂ। ਇਹ ਤਾਂ ਹੁਣ ਸਾਨੂੰ ਤਾਂ ਸਵੇਰੇ ਪਤਾ ਲੱਗਾ ਕਿ ਜਹਾਜ਼ ਪਲਟੀ ਹੋਈ ਹੈ, ਤਾਂ ਲਾਪਤਾ ਹੋਈ ਇਹਦੇ ਨਾਲ।
ਹਾਂਜੀ, ਪਰ ਸਾਨੂੰ ਇਹ ਖਬਰ ਨਹੀਂ ਥੀ ਕਿ ਜਿਹੜੀ ਸ਼ਿਪ ਹੈ ਉਹਦੇ ਨਾਲ ਇਹ ਹਾਦਸਾ ਹੋ ਗਿਆ ਹੈ ਤੇ ਉਹ ਸਾਨੂੰ 2 ਦਿਨ ਪਹਿਲਾਂ ਹੀ ਪਤਾ ਲੱਗਿਆ ਹੈ।
ਲਾਸਟ 2 ਮੰਥ ਪਹਿਲਾਂ ਗਿਆ ਸੀਗਾ, ਜੁਆਇਨ ਕੀਤਾ ਸੀਗਾ ਸ਼ਿਪ, ਦੁਬਈ ਦੀ ਕੰਪਨੀ ਸੀਗੀ। ਕੰਪਨੀ ਨਾਲ ਕੰਟੈਕਟ ਸਾਡਾ ਹੋਇਆ 16 ਤਾਰੀਖ ਨੂੰ। ਉਹਨਾਂ ਨੇ ਸਾਨੂੰ ਦੱਸਿਆ ਕਿ ਸ਼ਿਪ ਪਲਟੀ ਹੋ ਗਿਆ ਹੈ, ਕੁਝ ਰਫ ਵੈਦਰ ਕਰਕੇ, ਕੁਝ ਰੀਜ਼ਨ ਉਹਨਾਂ ਨੇ ਦੱਸੇ।
ਸਮੁੰਦਰ ਦੇ ਵਿੱਚ ਜਹਾਜ਼ ਡੁੱਬਣ ਦੇ ਨਾਲ ਪੰਜਾਬ ਦਾ ਇਹ ਨੌਜਵਾਨ ਹੋਇਆ ਲਾਪਤਾ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ OMAN ਦੇ ਵਿੱਚ ਇੱਕ ਸਮੁੰਦਰੀ ਜਹਾਜ਼ ਸਮੁੰਦਰ ਦੇ ਵਿੱਚ ਡੁੱਬ ਗਿਆ ਸੀ, ਜਿਸ ਦੇ ਵਿੱਚ 16 ਕਰੂ ਮੈਂਬਰ ਸਵਾਰ ਸੀ ਜੋ ਲਾਪਤਾ ਹੋ ਗਏ ਸੀ, ਜਿਨ੍ਹਾਂ ਦੇ ਵਿੱਚ 10 ਨੂੰ ਤਾਂ ਰੈਸਕਿਊ ਕਰ ਲਿਆ, ਲੇਕਿਨ ਬਾਕੀ 6 ਕਰੂ ਮੈਂਬਰ ਹੱਲੇ ਵੀ ਲਾਪਤਾ ਨੇ, ਜਿਸ ਦੇ ਵਿੱਚ ਇੱਕ ਕਰੂ ਮੈਂਬਰ ਪੰਜਾਬ ਦਾ ਰਹਿਣ ਵਾਲਾ ਹੈ, hoshiarpur ਦਾ ਰਹਿਣ ਵਾਲਾ ਹੈ, ਜੋ ਕਿ ਲਾਪਤਾ ਹੋ ਗਿਆ ਹੈ। ਤੇ ਹੁਣ ਉਸ ਨੌਜਵਾਨ ਦਾ ਪਰਿਵਾਰ ਭਾਰਤ ਸਰਕਾਰ ਨੂੰ ਮੰਗ ਕਰ ਰਿਹਾ ਹੈ, ਮਦਦ ਦੀ ਗੁਹਾਰ ਲਗਾ ਰਿਹਾ ਹੈ ਕਿ ਸਾਡੇ ਲੜਕੇ ਨੂੰ ਜਲਦ ਰੈਸਕਿਊ ਕੀਤਾ ਜਾਵੇ, ਸਮੁੰਦਰ ਦੇ ਵਿੱਚ ਉਸ ਨੂੰ ਲੱਭਿਆ ਜਾਵੇ, ਉਸ ਦੀ ਭਾਲ ਕੀਤੀ ਜਾਵੇ। ਤੁਹਾਨੂੰ ਦੱਸਦੇ ਕਿ ਨੌਜਵਾਨ ਘਰ ਦੇ ਵਿੱਚ ਇਕੱਲਾ ਹੀ ਕਮਾਉਣ ਵਾਲਾ ਸੀ, ਜਿਸ ਦੇ ਸਿਰ ਤੇ ਗੁਜ਼ਾਰਾ ਚੱਲਦਾ ਸੀ ਘਰ ਦਾ। ਤੇ ਜਿਸ ਦਿਨ ਦਾ ਲਾਪਤਾ ਹੋਇਆ ਹੈ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। 8 ਦਿਨ ਹੋ ਗਏ ਇਸ ਨੂੰ ਲਾਪਤਾ ਹੋਏ ਨੂੰ।
ਹਾਂਜੀ, ਪਰ ਸਾਨੂੰ ਇਹ ਖਬਰ ਨਹੀਂ ਥੀ ਕਿ ਜਿਹੜੀ ਸ਼ਿਪ ਹੈ ਉਹਦੇ ਨਾਲ ਇਹ ਹਾਦਸਾ ਹੋ ਗਿਆ ਹੈ ਤੇ ਉਹ ਸਾਨੂੰ 2 ਦਿਨ ਪਹਿਲਾਂ ਹੀ ਪਤਾ ਲੱਗਿਆ ਹੈ।
ਤੇ ਸ਼ਿਪ ਡੁੱਬੇ ਹੋਏ ਨੂੰ ਕਿੰਨਾ ਟਾਈਮ ਜਿਹੜਾ ਹੋਇਆ?
ਲਗਭਗ ਇੱਕ ਹਫ਼ਤਾ ਹੋ ਗਿਆ, ਇੱਕ ਵੀਕ ਹੋ ਗਿਆ ਹੈ।
ਉਹਨਾਂ ਨੇ ਕੋਈ ਕੰਪਨੀ ਨੇ ਕੋਈ ਤੁਹਾਨੂੰ ਇਤਲਾਹ ਨਹੀਂ ਦਿੱਤੀ ਜਾਂ ਫੋਨ ਕੀਤਾ ਹੋਵੇ, ਕਿਸ ਤਰ੍ਹਾਂ ਨਾਲ ਗੱਲਬਾਤ?
ਹਾਂਜੀ, 3-4 ਦਿਨ ਪਹਿਲਾਂ ਭਾਜੀ ਹੁਣਾਂ ਨਾਲ ਹੋਈ ਥੀ, ਪਰ ਉਹਨਾਂ ਨੇ ਸਾਨੂੰ ਦੱਸਿਆ ਨਹੀਂ, ਕਿਉਂਕਿ ਉਹਨਾਂ ਨੇ ਇਹੀ ਸੋਚਿਆ ਹੋਣਾ ਕਿ ਟੈਨਸ਼ਨ ਵਗੈਰਾ ਹੋਏਗੀ, ਇਸ ਲਈ ਉਹਨਾਂ ਨੇ ਆਪੇ ਮਤਲਬ ਖੋਜ ਵਗੈਰਾ ਕਰਨੀ ਸ਼ੁਰੂ ਕੀਤੀ। ਸਾਨੂੰ ਕੁਛ
ਹੁਣ ਤੁਹਾਡੇ ਵੱਲੋਂ ਮਿਨਿਸਟਰੀ ਜਿਹੜੀ ਹੈਗੀ ਹੈ ਸ਼ਿਪਿੰਗ ਦੀ, ਉਹਨਾਂ ਦੇ ਨਾਲ ਮਿਲੇ ਹੋਵੋਗੇ?
ਨਹੀਂ ਜੀ, ਹਜੇ ਕਿਸੇ ਨਾਲ ਨਹੀਂ ਗੱਲਬਾਤ ਹੋਈ। ਸਿਰਫ ਕੰਪਨੀ ਦੇ ਥਰੂ ਮੇਲ ਆਈ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਚੱਲਿਆ ਹੈ, ਬਟ ਜਿੱਦਾਂ ਕਿ ਰਿਊਮਰ 'ਚ ਵੀ ਫੈਲ ਰਿਹਾ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ 9 ਜਣੇ ਜੋ ਬਚਾਏ ਆ, ਉਸ ਤੋਂ ਬਾਅਦ ਉਹ ਬੰਦ ਕਰ ਦਿੱਤਾ ਗਿਆ ਹੈ ਜਾਂ ਕਿਤੇ ਢਿੱਲ ਪੈ ਗਈ ਹੈ। ਪਰ ਮੇਰੀ ਸਰਕਾਰ ਨੂੰ, ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਬੰਦ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਮੇਰਾ ਭਰਾ ਨਹੀਂ ਲੱਭੇ।
ਜਦੋਂ ਸ਼ਿਪ ਤੇ ਸੀ?
ਹਾਂਜੀ, 14 ਤਰੀਕ ਨੂੰ ਵੀ ਮੇਰੇ ਨਾਲ ਗੱਲ ਕੀਤੀ, ਮੰਮੀ ਅਸੀਂ ਚਲੀ ਪਏ ਆਂਗੇ। ਤਾਂ ਹੁਣ ਨੈਟਵਰਕ ਘੱਟ ਹੋਆ ਕਰਨਾ, ਤਾਂ ਮੈਸੇਜ ਮੂਸੇਜ ਕਰ ਦਿਆ ਕਰਗਾ ਮੈਂ। ਤਾਂ ਉਸ ਤੋਂ ਬਾਅਦ ਕੋਈ ਮੈਸੇਜ ਨਹੀਂ, ਕੋਈ ਫੋਨ ਨਹੀਂ। ਇਹ ਤਾਂ ਹੁਣ ਸਾਨੂੰ ਤਾਂ ਸਵੇਰੇ ਪਤਾ ਲੱਗਾ ਕਿ ਜਹਾਜ਼ ਪਲਟੀ ਹੋਈ ਹੈ ਤਾਂ ਲਾਪਤਾ ਹੋਈ ਇਹਦੇ ਨਗੇ।
ਲਾਸਟ 2 ਮੰਥ ਪਹਿਲਾਂ ਗਿਆ ਸੀਗਾ, ਜੁਆਇਨ ਕੀਤਾ ਸੀਗਾ ਸ਼ਿਪ, ਦੁਬਈ ਦੀ ਕੰਪਨੀ ਸੀਗੀ ਨੈਕਟੋ ਫਿਜ਼ੀ ਕਰਕੇ। ਅਤੇ ਉਸ ਤੋਂ ਬਾਅਦ ਸਾਡੀ 14 ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਇਹਦੇ ਨਾਲ। ਅਤੇ ਕੰਪਨੀ ਨਾਲ ਕੰਟੈਕਟ ਸਾਡਾ ਹੋਇਆ 16 ਤਾਰੀਖ ਨੂੰ। 16 ਤਾਰੀਖ ਨੂੰ ਕੰਟੈਕਟ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਸ਼ਿਪ ਪਲਟੀ ਹੋ ਗਿਆ ਹੈ, ਕੁਛ ਰਫ ਵੈਦਰ ਕਰਕੇ, ਕੁਛ ਰੀਜ਼ਨ ਉਹਨਾਂ ਨੇ ਦੱਸੇ। ਅਤੇ ਉਸ ਤੋਂ ਬਾਅਦ 17 ਤਾਰੀਖ ਨੂੰ ਸਾਨੂੰ ਪਤਾ ਲੱਗਾ ਕਿ ਉਹਦੇ ਵਿੱਚੋਂ 10 ਕਰੂ ਮਿਲੇ ਹੈ, ਜਿਹਦੇ ਵਿੱਚੋਂ 9 ਸਹੀ ਸਲਾਮਤ ਹੈ ਅਤੇ ਇੱਕ ਡੈੱਡ ਮਿਲਿਆ। ਟੋਟਲ 16 ਕਰੂ ਸੀਗੇ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਹੁਣ ਤੱਕ ਸਾਨੂੰ ਕੋਈ ਖਬਰ ਨਹੀਂ ਹੈ ਇਹਨਾਂ ਦੀ। ਅਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਹੁਣ ਕਿ ਸਾਨੂੰ ਬਾਹਰ ਤੋਂ ਖਬਰਾਂ ਮਿਲ ਰਹੀਆਂ ਕਿ ਰੈਸਕਿਊ ਆਪਰੇਸ਼ਨ ਹੈ ਜਿਹੜਾ ਉਹ ਬੰਦ ਕੀਤਾ ਜਾ ਰਿਹਾ ਹੈ, ਜਿੱਦਾਂ ਵੀ ਹੈ। ਅਤੇ ਹੁਣ ਸਾਡੀ ਇਹੀ ਅਪੀਲ ਹੈ ਇੰਡੀਅਨ ਗੌਰਮੈਂਟ ਅਤੇ ਪੰਜਾਬ ਗੌਰਮੈਂਟ ਤੋਂ ਕਿ ਜਦੋਂ ਤੱਕ ਸਾਨੂੰ ਕੋਈ ਵੀ ਸੂਚਨਾ ਨਹੀਂ ਮਿਲਦੀ, ਇਹ ਆਪਰੇਸ਼ਨ ਬੰਦ ਨਾ ਕੀਤਾ ਜਾਵੇ।
ਹਾਂ, ਦੀਪਕ ਸਿੰਘ ਦਾ ਇੱਕੋ ਹੀ ਸਾਡਾ ਕਮਾਉਣ ਵਾਲਾ ਬੇਟਾ ਸੀਗਾ, ਹੋਰ ਘਰ ਵਿੱਚ ਹੈ ਨਹੀਂ ਕੋਈ ਕਮਾਉਣ ਵਾਲਾ।
ਹੂੰ।
ਬਾਕੀ ਕਮਾਉਣ ਵਾਸਤੇ ਘਰੋਂ ਗਿਆ।
ਲਾਸਟ ਟਾਈਮ ਤੁਹਾਡੇ ਨਾਲ ਕਦੋਂ ਗੱਲ ਹੋਈ ਸੀਗੀ ਉਹ?
ਲਾਸਟ ਵਿੱਚ ਮੇਰੇ ਨਾਲ ਹੋਈ ਇੱਕ 23 ਤਰੀਕ ਨੂੰ ਗੱਲ ਹੋਈ ਮੇਰੇ ਨਾਲ, ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਤੇ
ਇਹੀ ਕਿਹਾ ਕਿ ਪਾਪਾ ਮੈਂ ਠੀਕ ਠਾਕ ਹਾਂ, ਕੋਈ ਚਿੰਤਾ ਨਹੀਂ ਕਰਨੀ।
ਜਿਸ ਤਰ੍ਹਾਂ ਤੁਹਾਡੇ ਫੈਮਿਲੀ ਦੱਸ ਰਹੇ ਕਿ ਇਹਦਾ ਆਪਰੇਸ਼ਨ, ਸਾਨੂੰ ਇੱਦਾਂ ਦੀਆਂ ਖਬਰਾਂ ਮਿਲ ਰਹੀਆਂ ਕਿ ਜਿਹੜਾ ਰੈਸਕਿਊ ਆਪਰੇਸ਼ਨ ਰੋਕਿਆ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ। ਉਹ
ਤੁਹਾਡੀ ਕੰਪਨੀ ਨੇ ਕੀ ਕਿਹਾ ਸੀ ਤੁਹਾਨੂੰ ਜਦੋਂ ਇਹ ਮਿਸਿੰਗ ਦੀ ਤੁਹਾਨੂੰ ਦੱਸਿਆ ਸੀ ਉਹਨਾਂ ਨੇ ਕੀ ਦਿਲਾਸਾ ਦਿੱਤਾ?
ਕੰਪਨੀ ਤੇ ਕਹਿੰਦੀ ਹੈ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਫਿਰ ਵੀ ਪਤਾ ਲੱਗਿਆ ਕਿ ਢਿੱਲ ਕਰਦੇ ਪਏ ਆ।
ਹੂੰ।
ਹਾਂਜੀ
ਕਾਰਨ ਕੀ ਰਿਹਾ ਜਹਾਜ਼ ਡੁੱਬਣ ਦਾ ਜਾਂ ਕਿਸ ਤਰ੍ਹਾਂ ਡੁੱਬਿਆ ਸੀ ਉਹ, ਪਤਾ ਲੱਗਿਆ ਕੁਛ?
ਹਾਂਜੀ, ਉਹ ਕਹਿੰਦੇ ਤੂਫਾਨ ਆਇਆ, ਤੂਫਾਨ ਦੇ ਆਉਣ ਨਾਲ ਪਲਟੀ ਹੋ ਗਿਆ ਜਹਾਜ਼।
ਜੀ।
ਹਾਂਜੀ।
ਤੇ ਹੋਰ ਵੀ ਉਹਦਾ ਕੋਈ ਸਾਥੀ ਸੀਗਾ ਇਸ ਲੋਕਲ ਜਾਂ ਕੋਈ ਇਲਾਕੇ ਦਾ ਜਿਹੜਾ ਉਹਦੇ ਨਾਲ ਹੋਵੇ, ਜਿਹਦੇ ਨਾਲ ਗੱਲ ਹੋਈ ਹੋਵੇ?
ਸਾਥੀ ਇੱਥੋਂ ਦਾ ਹੈ ਨਹੀਂ, ਇੱਕ ਪਠਾਨਕੋਟ ਦਾ ਹੈਗਾ ਉਹਨਾਂ ਦਾ ਕੋਈ ਸੀਨੀਅਰ ਹੈ।
ਹੂੰ। ਉਹਨਾਂ ਨੇ ਉਸ ਫੈਮਿਲੀ ਨਾਲ ਗੱਲ ਹੋਈ ਤੁਹਾਡੀ?
ਨਹੀਂ, ਉਹਨਾਂ ਨਾਲ ਗੱਲ ਨਹੀਂ ਜੀ ਹੋਈ,
ਉਹਨਾਂ ਨਾਲ ਕੋਈ ਸੰਪਰਕ ਨਹੀਂ ਹੋਇਆ ਜਦੋਂ?
ਉਹਨਾਂ ਨਾਲ ਕੋਈ ਸੰਪਰਕ ਨਹੀਂ ਆਇਆ ਅਜੇ ਤੱਕ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ?
ਅਸੀਂ ਇਹੀ ਚਾਹੁੰਦੇ ਸਾਡਾ ਬੱਚਾ ਵਾਪਸ ਆਉਣਾ ਚਾਹੀਦਾ ਹੈ ਕਿਸੇ ਵੀ ਹਾਲਤ ਵਿੱਚ, ਜਿਹੜੀ ਕਾਰਵਾਈ ਉਹ ਬੰਦ ਨਾ ਕੀਤੀ ਜਾਵੇ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ।
ਹੂੰ। ਹੂੰ।